ਅਰਦਾਸ ਵਿੱਚ ਰੋਜ਼ ਕਹਿੰਦੇ ਆ ਸਿੱਖਾਂ ਨੂੰ ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਤੋਂ ਬਿਨਾਂ ਸਾਡੀ ਸੁਰਤ ਕਿਤੇ ਜਾ ਨਹੀਂ ਸਕਦੀ, ਕਿਉਂਕਿ ਸਾਧ ਸੰਗਤ ਜੀ, ਗੁਰੂ ਰਾਮਦਾਸ ਦੀ ਨਗਰੀ ਦਾ ਚੱਪਾ ਚੱਪਾ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਪਵਿੱਤਰ ਹੋਇਆ। ਹਰ ਇੱਕ ਜਗ੍ਹਾ ਦਾ ਕਣ ਕਣ ਜਿਹੜਾ ਹੈ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ, ਉਹ ਸ਼ਹੀਦਾਂ ਸਿੰਘਾਂ ਦੇ ਖੂਨ ਨਾਲ ਰੰਗਿਆ ਹੋਇਆ। ਅਗੰਮੀ ਸ਼ਕਤੀਆਂ ਉੱਥੇ ਵਰਤਦੀਆਂ ਨੇ। ਅਠਾਹਠ ਤੀਰਥ ਤੇ ਉੱਥੇ ਆ ਕੇ ਇਸ਼ਨਾਨ ਕਰਦੇ ਨੇ। ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਭਾਈ ਚੌਪਾ ਸਿੰਘ ਜੀ ਨੇ ਲਿਖਿਆ ਰਹਿਤਨਾਮੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਮਹਾਤਮ। ਉਹ ਕਹਿੰਦੇ ਕੋਟ ਗੰਗਾ ਸਮ ਸ੍ਰੀ ਅੰਮ੍ਰਿਤਸਰ ਕੋ ਜਾਣੇ। ਕਰੋੜਾਂ ਗੰਗਾ ਨਦੀਆਂ ਦਾ ਇਸ਼ਨਾਨ ਤੇ ਸ੍ਰੀ ਅੰਮ੍ਰਿਤਸਰ ਦਾ ਇਸ਼ਨਾਨ, ਇੰਨੀ ਭਾਵਨਾ ਸਿੱਖ ਦੀ ਮੰਨੇ ਹੋਣੀ ਚਾਹੀਦੀ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ।